ਜੀਰਕਪੁਰ ਢਕੋਲੀ ਤੋਂ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਇੱਕ ਵਿਅਕਤੀ ਦੀ ਲਾਸ਼ ਗੰਦੇ ਨਾਲੇ ਦੇ ਵਿੱਚੋਂ ਮਿਲੀ ਹੈ। ਇਹ ਖਬਰ ਸੁਣ ਕੇ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਮੌਕੇ ਤੇ ਦੀ ਸੂਚਨਾ ਕਿਸੇ ਰਾਹਗੀਰ ਨੇ ਪੁਲਿਸ ਨੂੰ ਦਿੱਤੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚ ਕੇ ਇਸ ਲਾਸ਼ ਨੂੰ ਕਬਜ਼ੇ ਵਿੱਚ ਲੈ ਲੈਂਦੀ ਹੈ ਤੇ ਇਸ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਨਜ਼ਦੀਕ ਦੇ ਲੋਕਾਂ ਤੋਂ ਵੀ ਪੁਲਿਸ ਲਗਾਤਾਰ ਪੁੱਛਗਿੱਛ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਕਤਲ ਲੱਗ ਰਿਹਾ ਕਿ ਕਿਸੇ ਤਰੀਕੇ ਦੇ ਨਾਲ ਮਾਰ ਕੇ ਵਿਅਕਤੀ ਨੂੰ ਇਸ ਨਾਲੇ ਦੇ ਵਿੱਚ ਸੁੱਟਿਆ ਗਿਆ। ਖੂਨ ਕਾਫੀ ਜਿਹੜਾ ਇਸ ਜਗ੍ਹਾ ਦੇ ਉੱਤੇ ਲੱਗਿਆ ਹੋਇਆ ਹੈ। ਕਈ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਿਰ ਦੇ ਵਿੱਚ ਡੂੰਘੀ ਸੱਟ ਹੈ, ਕਿ ਜਿਵੇਂ ਕੋਈ ਲੱਕੜ ਦੀ ਭਾਰੀ ਚੀਜ਼ ਇਸ ਵਿਅਕਤੀ ਦੇ ਸਿਰ ਦੇ ਵਿੱਚ ਮਾਰੀ ਹੋਵੇ। ਕਈ ਲੋਕ ਇਹ ਕਹਿ ਰਹੇ ਨੇ ਕਿ ਇੱਟਾਂ ਦੇ ਨਾਲ ਇਸ ਵਿਅਕਤੀ ਦੀ ਹੱਤਿਆ ਕੀਤੀ ਗਈ ਹੈ, ਖੂਨ ਇੱਟਾਂ ਨੂੰ ਲੱਗਿਆ ਹੋਇਆ ਹੈ। ਪਰ ਕਈ ਤਰੀਕੇ ਦੇ ਖਦਸ਼ੇ ਨੇ, ਪਰ ਪੁਲਿਸ ਪੋਸਟਮਾਰਟਮ ਕਰਾ ਕੇ ਇਸ ਲਾਸ਼ ਬਾਰੇ ਖੁਲਾਸੇ ਕਰੇਗੀ। ਦੱਸਿਆ ਜਾ ਰਿਹਾ ਕਿ ਇਹ ਜੀਰਕਪੁਰ ਢਕੋਲੀ ਦਾ ਹੀ ਵਿਅਕਤੀ ਰਹਿਣ ਵਾਲਾ ਹੈ। ਤਾਂ ਇਸ ਲਾਸ਼ ਨੂੰ ਲੈ ਕੇ ਲੋਕਾਂ ਵਿੱਚ ਅਨੇਕਾਂ ਤਰ੍ਹਾਂ ਦੀਆਂ ਗੱਲਾਂ ਨੇ। ਨਜ਼ਦੀਕ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਸੇ ਨਾਲੇ ਦੇ ਨਜ਼ਦੀਕ ਝੁੱਗੀ ਝੌਂਪੜੀਆਂ ਵਾਲਿਆਂ ਦੇ ਵੀ ਝੌਂਪੜੀਆਂ ਨੇ, ਜਿਸ ਨੂੰ ਲੈ ਕੇ ਕਾਫੀ ਵਾਰ ਇਸ ਜਗ੍ਹਾ ਉੱਤੇ ਲੁੱਟਾਂ ਖਸੁੱਟਾਂ ਤੇ ਨਾਲ ਨਸ਼ਾ ਵੀ ਧੜੱਲੇਦਾਰ ਵਿਕਦਾ ਹੈ। ਤਾਂ ਇਹ ਮਾਮਲਾ ਉਹਨਾਂ ਨਾਲ ਜੁੜਿਆ ਹੋ ਸਕਦਾ ਹੈ। ਪੁਲਿਸ ਪਰ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਜੀਰਕਪੁਰ ਢਕੋਲੀ ਦਿਖਾ ਰਹੇ ਹਾਂ। ਦੇਖੋ ਤੁਸੀਂ ਕਿ ਕਿਵੇਂ ਗੰਦੇ ਨਾਲੇ ਦੇ ਵਿੱਚੋਂ ਲਾਸ਼ ਮਿਲਦੀ ਹੈ ਤਾਂ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਤੇ ਇਸ ਨੂੰ ਲੈ ਕੇ ਸੀਨੀਅਰ ਪੁਲਿਸ ਅਧਿਕਾਰੀ ਤੇ ਨਾਲ ਨਜ਼ਦੀਕ ਦੇ ਲੋਕਾਂ ਵੱਲੋਂ ਇਸ ਪੂਰੇ ਮਾਮਲੇ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਕੀ ਨਾਮ ਹੈ ਆਪਣਾ?
सोनू शर्मा।
ਸੋਨੂ ਜੀ, ਕਿਆ ਹੋਇਆ ਸੀ ਔਰ ਤੁਸੀਂ ਕਿੰਨੇ ਕੁ ਵਜੇ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ?
सुबह छः बजे मेरे पास लड़के का फ़ोन आया था कि इस इधर डेड बॉडी पड़ी है। फिर मैंने इधर आके देखा तो फिर मैंने पुलिस वालों को बता दिया था।
आप जब मौके पे पहुंचे तो आपने क्या देखा जी?
मैं जब इधर आया था, काफ़ी भीड़ हो रखी थी। फिर मैंने इधर पूछा क्या हुआ, फिर वो कहता है इधर डेड बॉडी पड़ी है। फिर हम इधर आए, इधर तो देखा खून पड़ा हुआ है। फिर मैंने पुलिस वालों को बता दिया था।
कितने बजे के करीब? छः बजे के करीब?
हाँ, छः सवा छः बजे के करीब बताया था।
और उसके बाद पुलिस कितने बजे पहुंची है?
पुलिस पहुंची छः पैंतालीस।
छः पैंतालीस पे पहुंच गई थी। तो प- प- मतलब आपने जब देखा तो क्या लग रहा था कि किसी ने मार के गिरा हुआ है या?
आधे घंटे बाद आई थी। पहले तो हमने सोचा कि दारू पी के कोई वैसे गिर गया हुआ नाले में। फिर इधर लोगों ने बताया कि इधर खून ही खून है। फिर इधर आके देखा, फिर पता लगे मर्डर ही है ये।
तो इसकी पहचान हुई है, कौन है?
नहीं, अभी तो पहचान नहीं हुई इन्हों की। अभी पुलिस वाले आए हैं, अभी वो देखते हैं।
अपना?
ਹੰਸਰਾਜ ਸ਼ਰਮਾ, ਕ੍ਰਿਸ਼ਨਾ ਇੰਸਟੀਚਿਊਟ ਸੇ।
हंसराज जी, आपको कितने बजे जानकारी मिली थी?
ਸਾਢੇ ਛੇ ਵਜੇ ਫੋਨ ਆਇਆ ਮੈਨੂੰ। ਇੱਕ ਫੋਨ ਇੱਧਰੋਂ ਅ, ਨਾਲ ਤੋਂ ਆਇਆ ਅ, ਗੁਰੂ ਨਾਨਕ ਤੋਂ, ਫਿਰ ਸੋਨੂੰ ਦਾ ਫੋਨ ਆਇਆ ਮੈਨੂੰ ਕਿ ਇੱਦਾਂ ਦਾ ਸ਼ਰਮਾ ਜੀ, ਉੱਥੇ ਅ, ਕੋਈ ਅ, ਬੰਦਾ ਨਾਲੇ 'ਚ ਪਿਆ ਹੋਇਆ। ਜਦ ਅਸੀਂ ਆਏ ਹਾਂ, ਦੇਖਿਆ ਬੰਦਾ ਨਾਲੇ ਸੀਗਾ, ਲੇਕਿਨ ਇੱਥੇ ਆ ਕੇ ਦੇਖਿਆ ਉਹਨੇ ਦੇਖੋ ਇੱਟਾਂ ਇਹਦੀਆਂ ਇੱਟਾਂ ਦਾ ਇੱਟਾਂ ਮਾਰੀਆਂ ਹੋਈਆਂ ਔਰ ਇਹ ਦੁਕਾਨ ਹੈ, ਦੁਕਾਨ ਜਿਹੜੀ ਰਾਣਾ ਅ, ਆਪਣਾ ਮੈਡੀਕਲ ਕੇਅਰ ਇਹਦੇ ਬਾਹਰ ਜਿਹੜਾ ਖੂਨ ਹੀ ਖੂਨ ਪਿਆ ਤੇ ਇਹ ਲੱਗਦਾ ਵੀ ਜਿੱਦਾਂ ਕੋਈ ਖੂਬ ਝਗੜਾ ਹੀ ਹੋਇਆ ਔਰ ਇਹਨਾਂ ਨੇ ਇੱਟਾਂ ਮਾਰ ਕੇ ਬਹੁਤ ਹੀ ਬੁਰੇ ਤਰੀਕੇ ਨਾਲ ਜਿਹੜਾ ਇਹ ਰਾਤ ਮਰਡਰ ਹੋਇਆ ਹੈ। ਅਸੀਂ ਪਹਿਲੇ ਵੀ ਮਤਲਬ ਰਿਕੁਐਸਟ ਕੀਤੀ ਹੈ ਕਿ ਇਸ ਏਰੀਏ ਦੇ ਵਿੱਚ ਜਿਹੜੀ ਹੈ ਇਹ ਝੁੱਗੀ ਝੌਂਪੜੀ ਵਾਲੇ ਬਹੁਤ ਜ਼ਿਆਦਾ ਰਹਿੰਦੇ ਆ। ਇੱਥੇ ਰਾਤ ਨੂੰ ਨਸ਼ਾ ਜਿਹੜਾ ਇੱਥੇ ਬਹੁਤ ਜ਼ਿਆਦਾ ਵਿਕਦਾ ਹੈ। ਇੱਥੇ ਕਈ ਵਾਰੀ ਅਸੀਂ ਮਤਲਬ ਲੋਕਲ ਜਿਹੜੇ ਬੰਦੇ ਇੱਥੇ ਰਹਿੰਦੇ ਹਾਂ, ਅਸੀਂ ਸਤੀਸ਼ ਜੀ ਹੈਗਾ, ਸੋਨੂ ਜੀ ਹੈ, ਜਾਂ ਆਪਾਂ ਜਿੰਨੇ ਵੀ ਬੰਦੇ ਇੱਥੇ ਹੈਗੇ, ਆਪਾਂ ਕਈ ਵਾਰ ਕਿਹਾ ਵੀ ਰਾਤ ਨੂੰ ਇੱਥੇ ਦਾਰੂ ਪੀ ਕੇ ਬੰਦਾ ਹੱਲਾ ਕਰਦੇ ਆ, ਹੱਲਾ ਗੁੱਲਾ ਕਰਦੇ ਆ।
इधर भी आप बारह बजे आ जाओ, बारह बजे भी।
ਇੱਥੇ ਨਸ਼ਾ ਜਿਹੜੇ ਆ ਉਹ ਸਾਹਮਣੇ ਦੁਕਾਨ ਉੱਥੇ ਵਿਕਦਾ ਹੈ, ਇੱਥੇ ਉਰੇ ਨਸ਼ਾ ਵੇਚਦੇ ਆ। ਇਹ ਸਾਨੂੰ ਇਹ ਲੱਗਦਾ ਹੈ ਕਿ ਉਹੀ ਕਰਕੇ, ਨਸ਼ਾ ਹੀ ਕਰਕੇ ਲੜਾਈ ਝਗੜਾ ਹੋਇਆ ਔਰ ਬੰਦੇ ਦੀ ਜਿਹੜੀ ਹੈ ਉਹ ਜਾਨ ਚਲੀ ਗਈ।
ਮਾਰ ਕੇ ਇਹਨੂੰ ਘਸੀਟ ਕੇ ਉੱਥੇ ਨਾਲੇ ਤੱਕ ਸੁੱਟਿਆ ਗਿਆ।
ਦੇਖੋ, ਇੱਥੋਂ ਤੇ ਲੱਗ ਰਿਹਾ ਵੀ ਘਸੀਟਿਆ ਹੋਇਆ, ਇਹਦੇ ਕੈਮਰੇ ਨਾਲ ਅਸੀਂ ਵੇਖ ਰਹੇ ਹਾਂ, ਹੁਣ ਸਾਰੀ ਪਬਲਿਕ ਦੇਖ ਰਹੀ ਹੈ ਵੀ ਇਹਦੇ ਕਿੱਥੋਂ ਘਸੀਟਿਆ, ਲੇਕਿਨ ਇੱਥੋਂ ਲੈ ਕੇ ਅੱਗੇ ਤੱਕ ਐਂ ਲੱਗਦਾ ਵੀ ਚੱਕ ਕੇ ਲੈ ਕੇ ਗਿਆ, ਕਿਉਂਕਿ ਜਿੰਨਾ ਬਲੱਡ ਹੈਗਾ ਇੱਥੇ, ਜਿੰਨਾ ਬਲੱਡ ਪਿਆ, ਤੇ ਜੇ ਘਸੀਟ ਕੇ ਲੈ ਕੇ ਗਏ ਹੁੰਦੇ, ਪੰਜ ਸੌ ਮੀਟਰ ਦੀ ਦੂਰੀ ਹੈ, ਦੋ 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 ਢਾਈ ਸੌ ਮੀਟਰ ਦੀ ਦੂਰੀ ਹੈ ਇਹ, ਤੇ ਐਂ ਜਾ ਨਹੀਂ ਸਕਦਾ। ਔਰ ਜਿਸ ਹਿਸਾਬ ਨਾਲ ਉਹਨਾਂ ਨੇ ਸੱਟਿਆ ਹੋਇਆ ਉੱਥੇ, ਤੇ ਮੈਨੂੰ ਲੱਗਦਾ ਕਿ ਦੋ ਤਿੰਨ ਬੰਦੇ ਜ਼ਰੂਰ ਹੋਣਗੇ, ਇੱਦਾਂ ਹੋ ਨਹੀਂ ਸਕਦਾ ਕਿ।
ਸ਼ਰਮਾ ਜੀ, ਪੁਲਿਸ ਦੀ ਪੈਟਰੋਲਿੰਗ ਵਧਾਉਣ ਲਈ ਤੁਸੀਂ ਕਈ ਵਾਰ ਲੋਕਾਂ ਨੇ ਕਿਹਾ ਪੈਟਰੋਲਿੰਗ ਵਧਣੀ।
ਦੇਖੋ, ਪੁਲਿਸ ਪੈਟਰੋਲੀਅਮ ਦੀ ਹੁਣ ਸਾਡੀ ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ ਕੱਲ੍ਹ ਵੀ, ਪਤਾ ਨਹੀਂ ਕਿੰਨੇ ਕਿਹਾ। ਹੁਣ ਅਸੀਂ ਕਈ ਵਾਰ ਰਿਕੁਐਸਟ ਕਰ ਚੁੱਕੇ ਹਾਂ ਕਿ ਢਕੋਲੀ ਛੱਤਰ ਜਿਹੜਾ ਹੈਗਾ, ਪਬਲਿਕ ਬਹੁਤ ਜ਼ਿਆਦਾ ਹੋ ਚੁੱਕੀ ਹੈ, ਬਹੁਤ ਜ਼ਿਆਦਾ ਪਬਲਿਕ ਢਕੋਲੀ ਦੇ ਵਿੱਚ ਹੈਗੀ ਔਰ ਇੱਥੇ ਸਟਾਫ ਜਿਹੜਾ ਹੈ, ਪੁਲਿਸ ਦਾ ਇਹ ਕਹਿਣਾ ਵੀ ਸਟਾਫ ਘੱਟ ਸਾਡੇ ਕੋਲ। ਲੇਕਿਨ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਕਿ ਇਹੋ ਜਿਹੇ ਦਿਨ ਦਿਹਾੜੇ ਜਿਹੜਾ ਇਹ ਜਿਹੜੇ ਲੂਟ ਪਾਰ ਹੋ ਰਹੀ ਹੈ ਢਕੋਲੀ ਦੇ ਵਿੱਚ, ਦੋ ਤਿੰਨ ਵਾਰ ਕੱਲ੍ਹ ਪਰਸੋਂ ਵੀ ਸਨੈਚਿੰਗ ਹੋਈ ਹੈ, ਅੱਜ ਇਹ ਦੇਖੋ ਆਪਣਾ ਮਰਡਰ ਹੋ ਗਿਆ। ਇਹਦੇ ਨਾਲ ਕਿਆ ਹੈ ਕਿ ਪਬਲਿਕ ਜਿਹੜੀ ਆ ਉਹ ਪੂਰੀ ਇਸ ਟਾਈਮ ਡਰੀ ਹੋਈ ਹੈ ਔਰ ਬਹੁਤ ਹੀ ਜ਼ਿਆਦਾ ਮਤਲਬ ਅਸੀਂ ਰਿਕੁਐਸਟ ਕਰਦੇ ਹਾਂ ਸਰਕਾਰ ਨੂੰ ਵੀ ਕਿ ਢਕੋਲੀ ਜਿਹੜਾ ਹੈ ਬਹੁਤ ਵੱਡਾ ਏਰੀਆ ਬਣ ਗਿਆ ਹੈ, ਇੱਥੇ ਪੁਲਿਸ ਜਿਹੜੀ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਟਾਫ ਵਧਾਇਆ ਜਾਏ ਔਰ ਇਲਾਕੇ ਦੇ ਵਿੱਚ ਜਿਹੜੀ ਆ ਪੈਟਰੋਲਿੰਗ ਕੀਤੀ ਜਾਵੇ।
ਸਰ, ਜਿਹੜਾ ਕੱਲ੍ਹ ਰਾਤੀ ਇੱਕ ਮਰਡਰ ਹੋਇਆ ਬਸੰਤ ਵਿਹਾਰ ਫੇਸ ਤਿੰਨ 'ਚ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਡੈੱਡ ਬੋਡੀ ਜਿਹੜੀ ਹੈ ਉਹ ਨਾਲੇ ਦੇ ਵਿੱਚ ਮੰਡੀ ਦੀ ਬੈਕ ਸਾਈਡ 'ਤੇ ਪਈ ਹੈ। ਤਾਂ ਉੱਥੇ ਜਾ ਕੇ ਜੋ ਵੈਰੀਫਾਈ ਕੀਤਾ ਗਿਆ ਅਤੇ ਜੋ ਮੌਕੇ ਨੂੰ ਦੇਖ ਕੇ ਪਤਾ ਚੱਲਿਆ, ਉਹ ਤੋਂ ਪਤਾ ਚੱਲਿਆ ਵੀ ਜਿਹੜਾ ਜਿਹਦੀ ਡੈਥ ਹੋਈ ਹੈ ਉਹਦਾ ਨਾਮ ਮੁਕੇਸ਼ ਕੁਮਾਰ ਹੈ, ਉਹ ਬਸੰਤ ਵਿਹਾਰ ਦਾ ਹੀ ਰਹਿਣ ਵਾਲਾ ਹੈ ਜੀ। ਉਹਦੇ ਸੰਬੰਧੀ ਅਸੀਂ ਇੱਕ ਐਫ ਆਈ ਆਰ ਨੰਬਰ ਇਕਿਆਸੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬਟਾ ਇੱਕ ਬੀ ਐਨ ਐਸ ਦੇ ਤਹਿਤ ਦਰਜ ਕਰ ਦਿੱਤੀ ਹੈ ਜੀ। ਉਹ ਜਿਹੜੇ ਬੰਦਿਆਂ ਨੇ ਉਹਦਾ ਮਰਡਰ ਕੀਤਾ ਹੈ, ਉਹਨਾਂ ਉਹਨਾਂ ਦੀ ਭਾਲ ਜਾਰੀ ਹੈ ਜੀ। ਨਾਮਲੂਮ ਵਿਅਕਤੀਆਂ 'ਤੇ ਪਰਚਾ ਦਰਜ ਕੀਤਾ ਹੈ ਜੀ, ਭਾਲ ਜਾਰੀ ਹੈ, ਬਹੁਤ ਜਲਦ ਦੋਸ਼ੀਆਂ ਨੂੰ ਫੜ ਲਿੱਤਾ ਜਾਊ।
ਸਰ, ਉੱਥੇ ਕੁਝ ਲੋਕਾਂ ਨੇ ਇਹ ਵੀ ਆਰੋਪ ਲਾਇਆ ਹੈ ਕਿ ਇੱਥੇ ਉਹ ਜਿਹੜੀ ਝੁੱਗੀ ਝੌਂਪੜੀ ਏਰੀਆ, ਉੱਥੇ ਨਸ਼ਾ ਬਹੁਤ ਜ਼ਿਆਦਾ ਵਿਕਦਾ।
ਉਹਦੇ ਰਿਗਾਰਡਿੰਗ ਜੋ ਵੈਰੀਫਾਈ ਕਰ ਲੈਂਦੇ ਹਾਂ ਜੀ, ਜੇ ਉੱਥੇ ਉਹੋ ਜਿਹੀ ਕੋਈ ਸੱਚਾਈ ਹੋਈ ਤਾਂ ਉਹ ਵੀ ਕਾਰਵਾਈ ਕੀਤੀ ਜਾਊ।